ਉਹਨੇ ਪਰਮੇਸ਼ਰ ਦੀ ਆਗਿਆਕਾਰੀ ਨਹੀਂ ਮੰਨੀ। ਉਹਦੇ ਉੱਤੇ ਪਰਮੇਸ਼ਰ ਵੱਲੋਂ ਇੱਕ ਦੁਸ਼ਟ ਆਤਮਾ ਚੜ੍ਹਦਾ ਸੀ। ਜਦੋਂ ਦੁਸ਼ਟ ਆਤਮਾ ਉਹਦੇ ਉੱਤੇ ਆਉਂਦਾ ਸੀ ਤਾਂ ਵਚਨ 'ਚ ਲਿਖਿਆ ਕਿ ਜਿਹੜਾ ਪਰਮੇਸ਼ਰ ਦਾ ਦਾਸ ਆ ਦਾਊਦ, ਦਾਊਦ ਕੀ ਕਰਦਾ ਸੀ? ਉਹਦੇ ਵਾਸਤੇ ਉਹ ਬਰਬਤ ਲੈ ਕੇ ਵਜਾਉਂਦਾ ਹੁੰਦਾ ਸੀ। ਜਦੋਂ ਉਹ ਸੁਰ ਵਜਾਉਂਦਾ ਸੀ, ਤਾਲ ਵਜਾਉਂਦਾ ਸੀ, ਪਰਮੇਸ਼ਰ ਦੀ ਆਰਾਧਨਾ ਕਰਦਾ ਸੀ, ਤਾਂ ਵਚਨ 'ਚ ਲਿਖਿਆ ਸਾਊਲ ਨੂੰ ਤਾਜ਼ਗੀ ਆਉਂਦੀ ਸੀ। ਕੀ ਆਉਂਦੀ ਸੀ? ਤਾਜ਼ਗੀ ਆਉਂਦੀ ਸੀ। ਉਹ ਦੁਸ਼ਟ ਆਤਮਾ ਉਹਦੇ ਉੱਤੋਂ ਲੱਥ ਜਾਂਦਾ ਸੀ। ਹਾਲੇਲੂਇਆ। ਕਿਉਂ ਆਰਾਧਨਾ ਜ਼ਰੂਰੀ ਆ ਤੁਹਾਡੇ ਲਈ? ਤੁਹਾਡੇ ਉੱਤੇ ਸ਼ੈਤਾਨ ਦੀਆਂ ਭੇਜੀਆਂ ਬਿਮਾਰੀਆਂ, ਉਹ ਸ਼ੈਤਾਨ ਦੀਆਂ ਭੇਜੀਆਂ ਕਮਜ਼ੋਰੀਆਂ, ਉਹ ਸ਼ੈਤਾਨ ਦੇ ਭੇਜੇ ਬੰਧਨ, ਜਦੋਂ ਅਸੀਂ ਆਰਾਧਨਾ ਕਰਦੇ ਹਾਂ ਖੁਦਾ ਦੀ, ਤਾਂ ਉਹ ਬਿਮਾਰੀਆਂ, ਰੋਗ ਤੁਹਾਡੇ ਬਦਨ ਨੂੰ ਛੱਡ ਕੇ ਜਾਂਦੀਆਂ। ਇੱਕ ਤੁਹਾਡੇ ਜੀਵਨ ਦੇ ਵਿੱਚ ਤਾਜ਼ਗੀ ਆਉਂਦੀ ਹੈ। ਹਾਲੇਲੂਇਆ। ਕਿਉਂਕਿ ਜਦੋਂ ਆਰਾਧਨਾ ਕਰਦੇ, ਨੰਬਰ 1 ਪਵਿੱਤਰ ਆਤਮਾ ਸਾਡੇ ਜੀਵਨ ਦੇ ਵਿੱਚ ਐਂਟਰ ਕਰਦਾ। ਨੰਬਰ 2 ਉਹ ਸ਼ੈਤਾਨੀ ਗੰਦੀਆਂ ਆਤਮਾ, ਬਿਮਾਰੀਆਂ, ਰੋਗ ਉਹ ਆਰਾਧਨਾ ਦੇ ਦੁਆਰਾ ਤੁਹਾਨੂੰ ਛੱਡ ਕੇ ਜਾਂਦੀਆਂ। ਬੰਧਨ ਟੁੱਟਦੇ ਨੇ ਆਰਾਧਨਾ ਦੇ ਦੁਆਰਾ, ਸਰਾਪ ਟੁੱਟਦੇ ਨੇ ਆਰਾਧਨਾ ਦੇ ਦੁਆਰਾ, ਛੁਟਕਾਰੇ ਮਿਲਦੇ ਨੇ ਆਰਾਧਨਾ ਦੇ ਦੁਆਰਾ। ਹਾਲੇਲੂਇਆ। ਇੱਕ ਵਚਨ ਹੋਰ ਪੜਾਂਗੇ, ਦੂਜਾ ਇਤਿਹਾਸ ਉਹਦੀ 20 ਔਰ 20 ਤੋਂ 24 ਆਇਤ ਤੱਕ। ਜਦ ਕਿਸੇ ਨੇ ਆਣ ਕੇ ਖਬਰ ਦਿੱਤੀ, ਉਹ ਬਾਦਸ਼ਾਹ ਨੂੰ ਆਣ ਕੇ ਆਖਿਆ ਕਿ ਬਾਦਸ਼ਾਹ, ਬਹੁਤ ਵੱਡਾ ਜਥਾ ਤੁਹਾਨੂੰ ਮਾਰਨ ਵਾਸਤੇ ਨਿਕਲਿਆ। ਵਚਨ 'ਚ ਲਿਖਿਆ ਯਹੋਸ਼ਾਫਾਟ ਜਿਹੜਾ ਘਬਰਾ ਗਿਆ। ਉਸੇ ਟਾਈਮ ਉਹਨੇ ਵਰਤ ਰੱਖਿਆ ਤੇ ਸਾਰੇ ਯਹੂਦਾ ਨਗਰ ਦੇ ਵਿੱਚ ਡੋਂਡੀ ਪਿਟਵਾਈ ਵੀ ਤੁਸੀਂ ਆਪਣੇ ਪਰਮੇਸ਼ਰ ਦੇ ਕੋਲੋਂ ਸਹਾਇਤਾ ਮੰਗਣੀ ਆ, ਆਪਣੇ ਪਰਮੇਸ਼ਰ ਦੇ ਕੋਲੋਂ ਮਦਦ ਮੰਗਣੀ ਆ, ਅਸੀਂ ਹੁਣ ਕਿੱਦਾਂ ਬਚਾਂਗੇ ਇਸ ਵੱਡੇ ਦਲ ਦੇ ਕੋਲੋਂ। ਹਾਲੇਲੂਇਆ। ਵਚਨ 'ਚ ਲਿਖਿਆ ਉਹਨਾਂ ਸਹਾਇਤਾ ਮੰਗਣ ਦੇ ਲਈ ਵਰਤ ਰੱਖੇ, ਪਰਮੇਸ਼ਰ ਦੇ ਨੇੜੇ ਆਏ ਔਰ ਉਹਨਾਂ ਦੇ ਅੱਗੇ ਪ੍ਰਾਰਥਨਾ ਕੀਤੀ ਪਰਮੇਸ਼ਰ ਅੱਗੇ। ਜਦ ਅਸੀਂ ਅੱਗੇ ਜਾ ਕੇ ਵਚਨ ਪੜ੍ਹਦੇ ਆ ਤਾਂ ਵਚਨ 'ਚ ਲਿਖਿਆ ਜਦੋਂ ਉਹ ਏਦਾਂ ਘਬਰਾ ਰਹੇ ਸੀ, ਗੱਲਾਂ ਕਰ ਰਹੇ ਸੀ ਵੀ ਸਾਨੂੰ ਕੌਣ ਬਚਾਵੇਗਾ, ਤਾਂ ਵਚਨ 'ਚ ਲਿਖਿਆ ਇੱਕ ਪਰਮੇਸ਼ਰ ਦਾ ਜਨ ਜਿਹਦੇ ਉੱਤੇ ਯਹੋਵਾ ਦਾ ਆਤਮਾ ਉਤਰਿਆ, ਤਾਂ ਉਹਨੇ ਆਖਿਆ, ਹੇ ਪਾਤਸ਼ਾਹ ਯਹੋਸ਼ਾਫਾਟ, ਤੁਸੀਂ ਨਾ ਘਬਰਾਓ, ਹੇ ਯਹੂਦਾ ਦੇ ਲੋਕੋ, ਹੇ ਯਰੂਸ਼ਲਮ ਦੇ ਲੋਕੋ, ਹੇ ਪਾਤਸ਼ਾਹ ਯਹੋਸ਼ਾਫਾਟ, ਤੁਸੀਂ ਨਾ ਘਬਰਾਓ, ਤੁਸੀਂ ਨਾ ਡਰੋ, ਕਿਉਂਕਿ ਇਹ ਲੜਾਈ ਤੁਹਾਡੀ ਨਹੀਂ, ਤੁਹਾਡੇ ਪਰਮੇਸ਼ਰ ਦੀ ਹੈ। ਤਾਂ ਵਚਨ 'ਚ ਲਿਖਿਆ ਕਿ ਯਹੋਸ਼ਾਫਾਟ ਨੇ ਉਸੇ ਟਾਈਮ ਆਪਣੇ ਲੋਕਾਂ ਦੇ ਨਾਲ ਸਲਾਹ ਕੀਤੀ, ਕਰਨਾ ਆ, ਪਰਮੇਸ਼ਰ ਦੀ ਮਹਿਮਾ ਕਰਨੀ ਆ, ਪਰਮੇਸ਼ਰ ਦੀ ਉਸਤਤ ਕਰਨੀ ਆ। ਤੇ ਵਚਨ 'ਚ ਲਿਖਿਆ, ਉਹਨਾਂ ਨੂੰ ਮੁਕੱਰਰ ਕੀਤਾ ਜਿਹੜੇ ਸੈਨਾ ਦੇ ਮੋਹਰੇ ਮੋਹਰੇ ਚੱਲ ਕੇ ਪਵਿੱਤਰ ਵਸਤਾਂ ਵਿੱਚ ਉਸਤਤ ਕਰਨ ਤੇ ਆਖਣ, ਯਹੋਵਾ ਦਾ ਧੰਨਵਾਦ ਕਰੋ, ਉਹਦੀ ਦਇਆ ਜੋ ਸਦਾ ਦੀ ਆ। ਹਾਲੇਲੂਇਆ। ਉਹ ਪਵਿੱਤਰ ਵਸਤਰਾਂ ਵਿੱਚ ਕੀ ਕਰਨ? ਪਰਮੇਸ਼ਵਰ ਦਾ ਧੰਨਵਾਦ ਕਰਨ, ਉਹਦੀ ਉਸਤਤ ਕਰਨ। ਤੇ ਵਚਨ 'ਚ ਲਿਖਿਆ, ਜਦੋਂ ਉਹ ਪਰਮੇਸ਼ਰ ਦੇ ਲਈ ਗਾਉਣ ਲੱਗੇ, ਵਜਾਉਣ ਲੱਗੇ, ਉਹਦੀ ਉਸਤਤ ਕਰਨ ਲੱਗੇ, ਤੇ ਲਿਖਿਆ ਕਿ ਪਰਮੇਸ਼ਵਰ ਨੇ, ਯਹੋਵਾ ਨੇ ਅਮੋਨੀਆਂ, ਮੋਆਬੀਆਂ, ਸੇਈਰ ਦੇ ਪਰਬਤ ਦੇ ਵਸਨੀਕਾਂ ਉੱਤੇ ਜਿਹੜੇ ਯਹੂਦਾ ਉੱਤੇ ਚੜ੍ਹੇ ਆਉਂਦੇ ਸਨ, ਸ਼ਹਿ ਵਾਲਿਆਂ ਨੇ ਬਿਠਾ ਦਿੱਤਾ ਤੇ ਉਹ ਸਭ ਮਾਰੇ ਗਏ। ਹਾਲੇਲੂਇਆ। ਪਰਮੇਸ਼ਰ ਨੇ ਉਹਨਾਂ ਨੂੰ ਆਪਸ ਵਿੱਚ ਹੀ ਲੜਾ ਕੇ ਮਾਰ ਦਿੱਤਾ। ਜਿਹੜੇ ਯਹੂਦਾ ਦੇ ਲੋਕਾਂ ਦੇ ਵਿਰੋਧ ਵਿੱਚ ਉੱਠੇ ਸੀ, ਖੜੇ ਹੋਏ ਸੀ, ਪਰਮੇਸ਼ਰ ਨੇ ਉਹਨਾਂ ਨੂੰ ਆਪਸ ਵਿੱਚ ਹੀ ਲੜਾ ਕੇ ਮਾਰ ਦਿੱਤਾ। ਕਿੱਦਾਂ? ਜਦੋਂ ਉਹਨਾਂ ਨੇ ਪਰਮੇਸ਼ਰ ਦੀ ਮਹਿਮਾ ਕਰਨੀ ਸ਼ੁਰੂ ਕੀਤੀ, ਜਦੋਂ ਉਹਨਾਂ ਨੇ ਗਾਉਣਾ ਵਜਾਉਣਾ ਸ਼ੁਰੂ ਕਰ ਦਿੱਤਾ। ਜੇ ਤੁਹਾਡੇ ਘਰ ਵਿੱਚ ਕੋਈ ਦੁੱਖ ਹੁੰਦਾ ਹੈ, ਬਿਮਾਰੀ ਆਉਂਦੀ ਹੈ, ਸ਼ੈਤਾਨ ਆਉਂਦਾ ਆ, ਉਦੋਂ ਕੀ ਕਰਨਾ? ਪਰਮੇਸ਼ਰ ਦੀ ਉਸਤਤ ਕਰਨੀ ਆ। ਯਹੋਵਾ ਮੇਰੇ ਨਾਲ ਆ, ਮੈਂ ਨਾ ਡਰਾਂਗਾ। ਹਾਲੇਲੂਇਆ। ਪਰਮੇਸ਼ਰ ਮੇਰੀ ਮਦਦ ਆਪ ਕਰਦਾ ਹੈ। ਖੁਦਾ ਦੀ ਮਹਿਮਾ ਕਰਨੀ ਹੈ, ਉਹਦੀ ਆਰਾਧਨਾ ਕਰਨੀ ਹੈ, ਉਹਦੀ ਆਰਾਧਨਾ ਵਿੱਚ ਛੁਟਕਾਰਾ ਹੈ। ਤੇ ਵਚਨ 'ਚ ਲਿਖਿਆ, ਜਦੋਂ ਉਹਨਾਂ ਨੇ ਪਰਮੇਸ਼ਰ ਦੀ ਮਹਿਮਾ ਕਰਨੀ ਸ਼ੁਰੂ ਕੀਤੀ, ਆਰਾਧਨਾ ਕਰਨੀ ਸ਼ੁਰੂ ਕੀਤੀ, ਪਰਮੇਸ਼ਰ ਨੇ ਉਹਨਾਂ ਲੋਕਾਂ ਨੂੰ ਮਾਰ ਦਿੱਤਾ। ਵਚਨ ਨੂੰ ਪੂਰਾ ਪੜ੍ਹ ਕੇ ਵੇਖਿਓ, ਕਿਤੇ ਵੀ ਉਹ ਲੋਕ ਜਾ ਕੇ ਉਹਨਾਂ ਦੇ ਨਾਲ ਲੜੇ ਨਹੀਂ। ਹਾਲੇਲੂਇਆ। ਜਦੋਂ ਤੁਸੀਂ ਆਰਾਧਨਾ ਕਰਦੇ ਹੋ, ਆਰਾਧਨਾ ਤੁਹਾਨੂੰ ਉੱਚਾ ਕਰਦੀ ਹੈ। ਮਹਿਮਾ ਜਦੋਂ ਤੁਸੀਂ ਪਰਮੇਸ਼ਰ ਦੀ ਕਰਦੇ ਹੋ, ਪਰਮੇਸ਼ਰ ਤੁਹਾਨੂੰ ਉੱਚਾ ਕਰਦਾ। ਵਚਨ 'ਚ ਲਿਖਿਆ, ਜਦੋਂ ਦਾਊਦ ਨਬੀ ਆਪਣੇ ਨਗਰ ਵਿੱਚ ਪਰਮੇਸ਼ਰ ਦਾ ਸੰਦੂਕ ਲੈ ਕੇ ਆਉਂਦਿਆ ਸੀ ਤੇ ਦਾਊਦ ਨਬੀ ਨੇ ਆਪਣਾ ਸ਼ਾਹੀ ਲਿਬਾਸ ਲਾਹਿਆ। ਸ਼ਾਹੀ ਲਿਬਾਸ ਲਾਹ ਕੇ ਤਾਂ ਆਪਣੇ ਲੋਕਾਂ ਦੇ ਵਿੱਚ ਨੱਚਣ ਲੱਗਾ। ਉਹ ਸੰਦੂਕ ਦੇ ਅੱਗੇ ਅੱਗੇ, ਮੇਰੀਆਂ ਭੈਣਾਂ ਇੱਧਰ ਵਚਨ ਵੱਲ ਧਿਆਨ ਦਿਓ। ਤੇ ਸ਼ਾਹੀ ਲਿਬਾਸ ਲਾਹ ਕੇ ਉਹ ਪਰਮੇਸ਼ਰ ਦੀ ਉਸਤਤ ਕਰਨ ਲੱਗਾ। ਵਚਨ 'ਚ ਲਿਖਿਆ, ਉਹ ਨੱਚਦਾ ਤੇ ਗਾਉਂਦਾ ਤੇ ਟਪੂਸਣੀਆਂ ਮਾਰਦਾ ਹੈ। ਹਾਲੇਲੂਇਆ। ਉਹ ਪਰਮੇਸ਼ਰ ਦੀ ਮਹਿਮਾ ਇਸ ਤਰ੍ਹਾਂ ਕਰਦਾ ਹੈ। ਤਾਂ ਉਹਦੀ ਪਤਨੀ ਨੇ, ਸਾਊਲ ਦੀ ਜਿਹੜੀ ਧੀ ਸੀਗੀ, ਦਾਊਦ ਦੀ ਜਿਹੜੀ ਪਹਿਲੀ ਪਤਨੀ ਸੀ, ਉਹਨੇ ਬਾਰੀ ਥਾਣੀ ਝਾਤ ਮਾਰੀ ਤੇ ਦਾਊਦ ਨੂੰ ਕਹਿਣ ਲੱਗੀ, ਤੂੰ ਲੋਕਾਂ ਦੀ ਨਿਗਾਹ ਦੇ ਵਿੱਚ ਤੈਨੂੰ ਉਹ ਨੌਕਰ ਤੇਰੇ ਜਿਹੜੀਆਂ ਕੰਮ ਕਰਨ ਵਾਲੀਆਂ ਸੀਗੀਆਂ, ਉਹ ਤੈਨੂੰ ਕੀ ਆਖਣਗੀਆਂ ਵੀ ਸਾਡਾ ਰਾਜਾ ਬੜਾ ਵਧੀਆ ਲੱਗਦਾ ਹੈ। ਉਹਨੇ ਕੀ ਕਿਹਾ ਦਾਊਦ ਨੇ? ਆਂਦਾ, ਮੈਂ ਆਪਣੇ ਆਪ ਨੂੰ ਹੋਰ ਨੀਚ ਬਣਾਵਾਂਗਾ। ਕੀ ਬਣਾਵਾਂਗਾ? ਆਪਣੇ ਆਪ ਨੂੰ ਨੀਚ ਬਣਾਵਾਂਗਾ, ਘਟੀਆ ਬਣਾਵਾਂਗਾ। ਆਂਦਾ, ਮੈਂ ਆਪਣੇ ਆਪ ਨੂੰ ਹੋਰ ਨੀਚ ਬਣਾਵਾਂਗਾ ਤੇ ਮੇਰਾ ਪਰਮੇਸ਼ਰ ਇਹਨਾਂ ਦੀ ਨਜ਼ਰ ਵਿੱਚ ਮੈਨੂੰ ਉੱਚਾ ਕਰੇਗਾ। ਹਾਲੇਲੂਇਆ।
ਆਂਦਾ, ਉਹ ਮੇਰਾ ਪਰਮੇਸ਼ਰ ਜਿਹਨੇ ਤੇਰੇ ਪਿਤਾ ਦਾ, ਸਾਊਲ ਦਾ ਸਾਰਾ ਰਾਜ ਮੈਨੂੰ ਦਿੱਤਾ, ਤੇ ਮੈਂ ਆਂਦਾ ਆਪਣੇ ਆਪ ਨੂੰ ਹੋਰ ਉਹਦੇ ਲਈ ਨੀਚ ਬਣਾਉਂਗਾ, ਮੈਂ ਤਾਂ ਹੋਰ ਟਪੂਸੀਆਂ ਮਾਰਾਂਗਾ, ਮੈਂ ਤਾਂ ਹੋਰ ਨੱਚਾਂਗਾ। ਹਾਲੇਲੂਇਆ। ਪਰ ਜਦੋਂ ਸਾਡੀ ਵਾਰੀ ਆਉਂਦੀ ਹੈ ਆਰਾਧਨਾ ਕਰਨ ਦੀ, ਤੇ ਸਾਡੀ ਆਰਾਧਨਾ ਕਿੱਦਾਂ ਦੀ ਹੁੰਦੀ ਆ? ਹੱਥ ਪੈਰ ਬੱਝੇ, ਮੂੰਹ ਸਾਡਾ ਬੰਦ, ਤਾੜੀ ਸਾਡੀ ਇਸ ਤਰ੍ਹਾਂ, ਤਾੜੀ ਕਿਤੇ ਤੇਜ਼ ਨਾ ਹੋ ਜਾਏ, ਸਾਡਾ ਕਿਤੇ ਪੈਰ ਨਾ ਹਿੱਲ ਜੇ, ਸਾਡੇ ਕਿਤੇ ਮੂੰਹ ਵਿੱਚੋਂ ਪ੍ਰਭੂ ਦਾ ਧੰਨਵਾਦ ਨਾ ਨਿਕਲ ਜੇ, ਉਸਤਤ ਨਾ ਨਿਕਲੇ। ਹਾਲੇਲੂਇਆ। ਤੇ ਬਰਕਤ ਕਿੱਦਾਂ ਲਵਾਂਗੇ ਖੁਦਾ ਦੇ ਕੋਲੋਂ? ਕਿੱਦਾਂ ਯਹੋਵਾ ਦਾ ਆਤਮਾ ਤੁਹਾਡੇ ਉੱਤੇ ਉਤਰੇਗਾ? ਕਿੱਦਾਂ ਉਹ ਗੁੱਝੇ ਭੇਤਾਂ ਨੂੰ ਤੁਹਾਡੇ ਉੱਤੇ ਖੋਲੇਗਾ? ਪਰਮੇਸ਼ਰ ਦਾ ਹੁਕਮ ਹੈ ਰੱਬ ਦੇ ਦਾਸਾਂ ਨੂੰ ਵੀ ਇਹਨਾਂ ਨੂੰ ਕੀ ਕਰਨਾ ਹੈ? ਉਹ ਸਾਰੀਆਂ ਗੱਲਾਂ ਸਿਖਾਉਣੀਆਂ ਤੇ ਉਹਨਾਂ ਦੀ ਇਹ ਪਾਲਣਾ ਕਰਦੇ, ਉਹਦੇ ਅਨੁਸਾਰ ਚੱਲਣ। ਹਾਂਜੀ।
ਅਤੇ ਵੇਖੋ, ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ।
ਹਾਲੇਲੂਇਆ। ਤੇ ਮੈਂ ਯੁੱਗ ਦੇ ਅੰਤ ਤੀਕ ਹਰ ਵੇਲੇ ਤੁਹਾਡੇ ਨਾਲ ਹਾਂ। ਆਂਦਾ ਉਹਨਾਂ ਨੂੰ ਸਿਖਾਲੋ ਕਿ ਉਹ ਸਾਰੀਆਂ ਗੱਲਾਂ ਦੀ ਪਾਲਣਾ ਕਰਨ। ਪਾਲਣਾ ਤੁਸੀਂ ਕਰਨੀ ਆ। ਜਦੋਂ ਤੁਸੀਂ ਪਾਲਣਾ ਕਰੋਗੇ, ਪਰਮੇਸ਼ਰ ਦੀ ਆਗਿਆਕਾਰੀ ਕਰੋਗੇ, ਖੁਦਾ ਤੁਹਾਨੂੰ ਆਸ਼ੀਸ਼ ਦੇਵੇਗਾ। ਉਹ ਕਹਿੰਦਾ, ਮੈਂ ਯੁੱਗ ਦੇ ਅੰਤ ਤੱਕ ਤੁਹਾਡੇ ਨਾਲ ਆ। Hallelujah, hallelujah. ਖੁਦਾ ਦੀ ਆਰਾਧਨਾ ਕਰਨੀ, ਪਰਮੇਸ਼ਰ ਦੀ ਮਹਿਮਾ ਕਰਨੀ ਤੇ ਮਹਿਮਾ ਦੇ ਸਮੇਂ ਆਉਣਾ। 11 ਤੋਂ 1 ਵਜੇ ਤੱਕ ਆਪਾਂ ਰੱਖਿਆ ਆ ਆਰਾਧਨਾ ਕਰਨ ਦਾ ਸਮਾਂ। 1 ਵਜੇ ਤੋਂ ਮੁੜ ਕੇ 2 ਵਜੇ ਤੱਕ ਰੱਖਿਆ ਵਾ ਵਚਨ ਦਾ ਸਮਾਂ। ਬਾਅਦ ਵਿੱਚ ਤੁਹਾਡੇ ਲਈ ਪ੍ਰਾਰਥਨਾ, ਜਿੰਨੇ ਵੀ ਦੁਖੀ ਬਿਮਾਰ ਹੋਣਗੇ ਉਹਨਾਂ ਲਈ ਪ੍ਰਾਰਥਨਾ ਉਹਨਾਂ ਦੀਆਂ ਸੁਣੀਆਂ ਜਾਣਗੀਆਂ। ਜੋ ਵੀ ਉਹਨਾਂ ਦੀਆਂ ਬਿਮਾਰੀਆਂ ਸੁਣੀਆਂ ਜਾਣਗੀਆਂ, ਉਹਨਾਂ ਲਈ ਪ੍ਰੇਅਰ ਕੀਤੀ ਜਾਏਗੀ। 3 ਵਜੇ ਸਮਾਪਤੀ ਹੋਏਗੀ। 3 ਵਜੇ ਤੋਂ ਤੁਸੀਂ ਚਾਹ ਪਾਣੀ ਪੀ ਕੇ ਆਪਣੇ ਘਰਾਂ ਨੂੰ ਸ਼ਾਂਤੀ ਨਾਲ ਜਾਣਾ ਹੈ। ਹਾਲੇਲੂਇਆ। ਕੋਈ ਵੱਡਾ ਹੁਕਮ ਤਾਂ ਨਹੀਂ ਦਿੱਤਾ ਤੁਹਾਨੂੰ? ਹਾਲੇਲੂਇਆ। ਤਾਂ ਆਪਣੇ ਘਰ ਵਿੱਚ ਹਰ ਰੋਜ਼ ਅੱਧਾ ਘੰਟਾ ਸ਼ਾਮ ਨੂੰ ਆਰਾਧਨਾ ਕਰਨੀ ਕਰਨੀ। ਢੋਲਕੀਆਂ ਆਪਣੀਆਂ ਲੈ ਲੈਣੀਆਂ ਹੈ, ਛੈਣੇ ਲੈ ਲੈਣੇ, ਨਹੀਂ ਹੈਗੇ ਤਾੜੀ ਵਜਾਉਣੀ ਆ, ਖੁਦਾ ਦੀ ਮਹਿਮਾ ਕਰਨੀ। ਵੇਖੋ ਪਰਮੇਸ਼ਰ ਬੰਧਨਾਂ ਨੂੰ ਤੋੜਦਾ, ਵੇਖੋ ਖੁਦਾ ਕਿੱਦਾਂ ਤੁਹਾਨੂੰ ਆਸ਼ੀਸ਼ ਦਿੰਦਾ, ਤੁਹਾਡੇ ਘਰਾਂ ਪਰਿਵਾਰਾਂ ਨੂੰ ਸ਼ੈਤਾਨ ਛੱਡ ਕੇ ਵੇਖੋ ਕਿੱਦਾਂ ਨੱਠਦਾ। ਹਾਲੇਲੂਇਆ।